ਪਰਪਾਲ ਸਿੰਘ ਜੀ ਉਹ ਕਮੰਡਲ ਫਟਿਆਵਾਦ ਇੱਥੇ ਡਿਊਟੀ ਕਰਦਾ ਤੇ ਬਈ ਕੋਈ ਕਿਸੇ ਨੂੰ ਜਾਵਦੀ ਹੋ ਤੁਹਾਨੂੰ ਤਾਪ ਉਹ ਬਿੱਲਾਂ ਦੀ ਗ੍ਰਹੀ ਕਰਨ ਖੜੀ ਰੱਟਪਦੀ ਉਥੇ ਗਏ ਬਈ ਤੇ ਮੈਡੀਕਲ ਸਟੋਰ ਹੀ ਉਹਨਾਂ ਦਾ ਸੀ 8000 ਰੁਪਏ ਬਿੱਲ ਇਹ ਉਥੇ ਬੰਜੀਂਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਪੋਰਾ ਨਾਲ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਈ ਚਪੇੜਾ ਮਾਰੀਆਂ میری ਅੱਖ ਦੇ ਬੰਦ ਹੋ ਗਈ ਇੱਕ ਤੇ میرے سارے ਕਕਾਰਾਂ ਦੀ ਬੇਇਜ਼ਤੀ ਕੀਤੀ 암ਰਤ ਬਾਛ ਗਿਆ ਕਕਾਰਾਂ ਦੀ ਇਹਦਾ ਬੇਇਜ਼ਤੀ ਕੀਤੀ ਗੋਲੀ ਮਾਰਦੀ ਵੀ ਤੌਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ویڈیو ਵੀ ਨਹੀਂ ਬਣਾਉਣ ਦਿੱਤੀ ਕਿਸ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ اکال تک صاف ਤੋਂ ਤੇ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਮੇਰੇ ਕਕਾਰਾਂ ਦੀ ਬੇਇਜ਼ਤੀ ਕੀਤੀ ਆ